ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ।
Thank you ਸਪੀਕਰ ਸਾਹਿਬ।
ਜੀ।
ਸਰ, ਜਿਹੜਾ ਆਨਰੇਬਲ ਗਵਰਨਰ ਸਾਹਿਬ ਨੇ ਐਡਰੈਸ ਦਿੱਤਾ ਹੈ, ਮੈਂ ਉਹਨੂੰ ਬਹੁਤ ਕਲੋਜ਼ਲੀ ਸਟੱਡੀ ਕੀਤਾ ਹੈ ਤੇ ਉਹਦੇ ਚੋਂ ਨਜ਼ਰ ਇਹ ਆਇਆ ਹੈ ਕਿ ਕੁਝ ਵੀ ਹੈ ਨਹੀਂ ਉਸ ਐਡਰੈਸ। ਬੜਾ ਤਰਸ ਆਇਆ ਗਵਰਨਰ ਸਾਹਿਬ ਤੇ ਕਿ ਉਹਨਾਂ ਦੇ ਹੱਥ ਦੇ ਵਿੱਚ ਕਿਹੋ ਜਿਹਾ ਪਲੰਦਾ ਦੇ ਕੇ ਹੱਥ 'ਚ ਫੜਾ ਦਿੱਤਾ ਜਿਹਦੇ ਵਿੱਚ ਹੀ ਕੁਝ ਨਹੀਂ। ਮੈਂ ਸਾਰੀਆਂ ਉਹਦੀਆਂ ਕੰਟਰਡਿਕਸ਼ਨਸ ਤੁਹਾਨੂੰ ਦੱਸਾਂਗਾ ਬਾਅਦ ਦੇ ਵਿੱਚ, ਬਟ ਸਾਰਿਆਂ ਨੂੰ ਪਹਿਲੇ ਸਰ, ਜਿਹੜਾ ਕੱਲ ਵੇਖੋ ਤੁਹਾਡੀ ਪਾਰਟੀ ਨੇ ਇਹ ਗਵਰਨਰ ਸਾਹਿਬ ਦਾ ਜਿਹੜਾ ਤੁਹਾਡੀ ਗਵਰਨਮੈਂਟ ਬਣੀ ਹੈ ਸਰ, ਇਹ ਤਾਂ ਬੇਸਿਕ ਇਹ ਸੀ ਕਿ ਅਸੀਂ ਇੱਕ ਚੇਂਜ ਲੈ ਕੇ ਆਵਾਂਗੇ ਸਾਰੇ ਪੰਜਾਬ 'ਚ। ਕੱਲ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਸੀਐਮ ਸਾਹਿਬ ਉੱਥੇ ਨਵੇਂ ਸ਼ਹਿਰ ਗਏ ਨੇ ਜੀ, ਨੀਂਹ ਪੱਥਰ ਰੱਖਿਆ ਤੇ ਜਿਸ ਟਾਈਮ ਨੀਂਹ ਪੱਥਰ ਰੱਖਿਆ ਸੀ, ਉਸੇ ਟਾਈਮ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈੱਡਕੁਆਟਰ ਹੈ ਆਪ ਦਾ ਸਰ, ਉੱਥੇ ਬੇਰੁਜ਼ਗਾਰ ਨੌਜਵਾਨਾਂ ਨੂੰ ਟਿਕਾ ਕੇ ਡਾਂਗਾਂ ਨਾਲ ਕੁੱਟਿਆ ਜਾ ਰਿਹਾ ਸੀ। ਤੁਸੀਂ ਵੇਖੋ, ਇੱਕ ਪਾਸੇ ਸਰਕਾਰ ਕੀ ਕਹਿ ਕੇ ਆਈ ਸੀ ਕਿ ਅਸੀਂ ਚੇਂਜ ਲੈ ਕੇ ਆਵਾਂਗੇ, ਤੇ ਇਹ ਸਾਰਾ ਹਫਤਾ ਜਿਹੜਾ ਸਰ, ਤੁਸੀਂ ਵੇਖੋ, ਸਾਡੀ ਪਛਾਣ ਪੰਜਾਬ ਦੀ ਹੈ ਜੈ ਜਵਾਨ ਤੇ ਜੈ ਕਿਸਾਨ। ਜਵਾਨਾਂ ਦਾ ਕੰਮ ਤੇ ਭਾਜਪਾ ਨੇ ਨਿਬੇੜ ਦਿੱਤਾ ਜਦੋਂ ਭਰਤੀ ਬੰਦ ਕਰਤੀ, ਨਹੀਂ ਤੇ ਕਈ ਸੌ ਸਾਲ ਤੋਂ ਲਗਾਤਾਰ ਹਰ ਪਰਿਵਾਰ ਦੇ ਵਿੱਚੋਂ ਕੋਈ ਇੱਥੇ ਇਹੋ ਜਿਹਾ ਪਰਿਵਾਰ ਨਹੀਂ ਬੈਠਾ ਜਿਹਦਾ ਡਾਇਰੈਕਟ ਜਾਂ ਇਨਡਾਇਰੈਕਟ ਆਰਮਡ ਫੋਰਸਸ ਨਾਲ ਤਾਅਲੁਕ ਨਾ। ਉਸ ਤੋਂ ਬਾਅਦ ਜੋ ਪਟਿਆਲੇ ਵਿੱਚ ਘਟਨਾ ਹੋਈ ਤੁਹਾਡੇ ਸਾਹਮਣੇ, ਅਜੇ ਤੱਕ ਵੀ ਉਹ ਵਿਰੋਧ ਉਹਦਾ ਜ਼ਬਰਦਸਤ ਚੱਲ ਰਿਹਾ। ਇੱਕ ਕਰਨਲ ਸਾਹਿਬ ਨੂੰ ਇੱਕ ਸਿੱਖ ਸਟੇਟ ਦੇ ਵਿੱਚ ਦਸਤਾਰ ਲਾਹ ਕੇ ਕੁੱਟਿਆ ਜਾਏ, ਮਾਰਿਆ ਜਾਏ। ਤੇ ਉਸ ਤੋਂ ਬਾਅਦ ਜੋ ਕਿਸਾਨਾਂ ਨਾਲ ਹੋਇਆ, ਇਹ ਪਹਿਲੀ ਵਾਰ ਇਤਿਹਾਸ 'ਚ ਵੇਖਿਆ ਕਿ ਕਿਸੇ ਨੂੰ ਘਰ ਸੱਦ ਕੇ, ਪੰਜਾਬ ਦਾ ਸਰ ਇਹ ਕਰੈਕਟਰ ਹੈ ਨਹੀਂ, ਉਹ ਜੇ ਸਾਡਾ ਸਖਤ ਤੋਂ ਸਖਤ ਵਿਰੋਧੀ ਵੀ ਘਰ ਆ ਜੇ ਤੇ ਉਸ ਆਦਮੀ ਨੂੰ ਅਸੀਂ ਹਮੇਸ਼ਾ ਸ਼ੈਲਟਰ ਦਿੰਦੇ ਹਾਂ। ਅਸੀਂ ਕਦੀ ਘਰ ਸੱਦ ਕੇ ਉਹਨੂੰ ਡਿਟੇਨ ਨਹੀਂ ਕਰਵਾਇਆ। ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਡਿਟੇਨ ਕਰਾਇਆ। ਦੂਜੇ ਪਾਸੇ ਤੰਬੂ ਚੁੱਕਤੇ, ਤੇ ਤੰਬੂ ਨਿਰੇ ਨਹੀਂ ਚੁੱਕੇ, ਹੈਰਾਨੀ ਦੀ ਗੱਲ ਹੈ ਰਾਣਾ ਜੀ, ਤੰਬੂ ਨਹੀਂ ਚੁੱਕੇ, 135 ਟਰਾਲੀਆਂ ਲੈ ਗਏ ਨੇ ਉਹਨਾਂ ਦੀ। ਦੇਣਾ ਕਿਸਾਨਾਂ ਨੂੰ ਤਾਂ ਕੀ ਸੀ? ਅਸੀਂ ਤੇ ਰੋਜ਼ ਮੰਗਦੇ ਹਾਂ, ਕੋਈ ਕਰਜ਼ਾ ਮਾਫ ਕਰੋ ਇਹਨਾਂ ਦਾ, ਇੰਨੀਆਂ ਖੁਦਕਸ਼ੀਆਂ ਹੋ ਰਹੀਆਂ, ਕਰਜ਼ਾ ਕੀ ਕਰਨਾ? 135 ਟਰਾਲੀਆਂ, ਉਹ ਵੀ ਉਹਨਾਂ ਦੇ ਕੋਈ ਆਦਮੀ ਨੇ, ਨਾਮਵਰ ਬੰਦੇ ਨੇ, ਟਰਾਲੀਆਂ ਲੈ ਗਏ, ਕੋਈ 11 ਕਿਸੇ ਦੇ ਖੜ੍ਹੀ ਕਰ ਲਈਆਂ, ਸੱਤ ਕਿਸੇ ਦੇ ਖੜ੍ਹੀਆਂ ਕਰ ਲਈਆਂ, ਬਿਸਤਰੇ ਲੈ ਗਏ, ਮੰਜੇ ਲੈ ਗਏ ਚੁੱਕ ਕੇ, ਏਸੀ ਲੈ ਗਏ ਚੁੱਕ ਕੇ, ਉਹਨਾਂ ਦੇ ਚੁੱਲ੍ਹਿਆਂ ਤੱਕ ਚੁੱਕ ਕੇ ਲੈ ਗਏ।
ਬੋਲਣ ਦਿਓ ਇਹਨਾਂ ਨੂੰ।
ਤੋ ਸਾਡੀ ਗੁਜ਼ਾਰਿਸ਼ ਇਹ ਹੈ ਕਿ ਇਹ ਕਿਸ, 2 ਮਿੰਟ ਹੁਣ ਗੱਲ ਤੇ ਕਰ ਲੈਣ ਦਿਓ, ਕਿਸ ਕਿਸਮ ਦੀ ਇਹ ਗਵਰਨਮੈਂਟ ਹੈ ਕਿ ਨਾ ਕਿਸਾਨ ਇੱਥੇ ਸੇਫ ਹੈ, ਨਾ ਜਵਾਨ ਇੱਥੇ ਸੇਫ ਹੈ।
ਹਾਂਜੀ,
ਸਰ, ਮੈਨੂੰ ਵੇਖੋ, ਜੇ ਤੁਸੀਂ ਸੋਚੋ ਕਿ ਮੈਂ ਗਵਰਨਮੈਂਟ ਦੇ ਸ਼ੋਲੇ ਗਾਊਂਗਾ ਤੇ
ਨਹੀਂ, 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 ਨਹੀਂ।
Let
ਤੁਸੀਂ ਇਹ ਬਾਅਦ ਚ ਕਰ ਲਿਓ ਨਾ, ਅਸੀਂ ਕਿਸੇ ਨੂੰ
ਬਾਜਵਾ ਸਾਹਿਬ ਝੂਠ ਬੋਲੀ ਜਾਂਦੇ ਆ। ਸਰ, ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਅਸੀਂ
ਇੱਕ ਮਿੰਟ, ਇੱਕ ਮਿੰਟ ਜੀ, ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਹਾਂਜੀ।
ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ।
ਕਿਹਦੀ?
ਪੰਜਾਬ ਸਰਕਾਰ ਨੇ ਨਹੀਂ ਸੱਦਿਆ ਤੁਹਾਨੂੰ।
ਚਲੋ ਨਾ ਸਹੀ, ਓਕੇ।
ਤੁਸੀਂ ਕਿਉਂ ਗਲਤ ਕਰ ਰਹੇ ਹੋ?
ਮੇਰੀ ਗੱਲ ਸੁਣ, ਨਾ ਸਹੀ, ਨਾ ਸਹੀ, ਅੱਛਾ, ਇੱਕ ਮਿੰਟ।
ਤੁਸੀਂ ਜ਼ਿੰਮੇਵਾਰ ਬੰਦੇ ਹੋ। ਸਾਡੇ ਕਿਹੜਾ ਬੰਦਾ ਜਿਹਨੇ ਟਰਾਲੀ ਚੁੱਕੀ ਹੈ?
ਮੇਰੀ ਹੁਣ ਆਹ ਦੱਸੋ, ਆ ਬਹਿਸ ਹੈ ਜੀ?
ਚਲੋ।
ਨਹੀਂ, ਨਹੀਂ, ਦੱਸੋ ਨਾ।
ਉਹ ਮੈਂ ਜਵਾਬ ਦੇਣਾ ਨਾ, ਮੈਨੂੰ ਟਾਈਮ ਤੇ ਚਲੋ, ਸੈਂਟਰ ਦੀ, ਇੱਕ ਮਿੰਟ।
ਨਹੀਂ, ਮੈਂ ਗਲਤ ਨਾ ਬੋਲੋ ਸਰ। ਸਰ, ਗਲਤ ਕਿਉਂ ਬੋਲਦੇ ਹੋ?
ਤੁਸੀਂ ਆ is this the way, sir?
ਚਲੋ, ਇਹਨਾਂ ਨੂੰ ਠੀਕ ਹੈ, ਤੁਹਾਡੀ ਗੱਲ ਆ ਗਈ ਆਪਣਾ।
ਕਿਸੇ ਨੂੰ ਆ ਗਈ।
ਧਾਲੀਵਾਲ ਸਾਹਿਬ, ਤੁਹਾਡੀ ਗੱਲ ਆ ਗਈ।
ਆ ਗਈ ਗੱਲ, 2 ਮਿੰਟ ਬੈਠੋ।
ਸਪੀਕਰ ਸਾਹਿਬ, ਕਿ ਵਿਰੋਧੀ ਧਿਰ ਦਾ ਨੇਤਾ ਸਾਰੇ ਹਾਊਸ ਨੂੰ ਗੁੰਮਰਾਹ ਕਰ ਰਿਹਾ, ਗਲਤ ਗੁੰਮਰਾਹ ਕਿਹੜੇ ਟਰਾਲੀਆਂ
ਕੀ ਗੁੰਮਰਾਹ ਕਰ ਰਹੇ ਆ ਜੀ? ਤੁਸੀਂ 2 ਮਿੰਟ ਬੈਠੋ ਸਰ, ਆਹ ਤਾਂ ਫਿਰ ਕੋਈ ਤਰੀਕਾ ਹੀ ਨਾ ਹੋਇਆ। ਇਹ ਤੇ ਸਾਨੂੰ ਆਪਣੀ ਗੱਲ ਕਰਨ ਤੇ ਹੀ ਤੁਸੀਂ ਪਾਬੰਦ ਕਰ ਰਹੇ ਹੋ।
ਗੱਲ ਕਰੋ, ਤੁਸੀਂ ਝੂਠ ਨਾ ਬੋਲੋ।
ਤੁਸੀਂ ਕੰਟਰਡਿਕਟ,
ਇੱਕ ਮਿੰਟ।
ਝੂਠ ਨਾ ਬੋਲੋ।
ਡਿਟੇਨ ਕਿਹਨੇ ਕੀਤਾ?
ਨਾ, ਨਾ।
ਡਿਟੇਨ ਕਿਹਨੇ
ਮੰਤਰੀ ਜੀ।
ਤੁਸੀਂ ਗੱਲ ਕਰੋ।
ਕੀ?
ਮੰਤਰੀ ਜੀ।
ਗੱਲ ਕਰੋ, ਝੂਠ ਨਾ ਬੋਲੋ।
ਜਿਹੜੀ
ਗੱਲ ਕਰੋ, ਝੂਠ ਕਿਉਂ ਬੋਲਦੇ ਹੋ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਉਹ ਕਿਹਨੇ ਕੀਤਾ ਡਿਟੇਨ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇਹ ਕੋਈ ਹੈ ਤਰੀਕਾ ਜੀ? ਤੁਸੀਂ ਸਪੀਕਰ ਸਾਹਿਬ ਨਾਲ ਗੱਲ
ਮੰਤਰੀ ਜੀ, ਬੈਠੋ।
ਨਹੀਂ, ਨਹੀਂ।
ਕਰੋ। ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ, ਅਸੀਂ ਕਿਸੇ ਨੂੰ, ਇੱਕ ਮਿੰਟ ਯਾਰ।
ਅਸੀਂ ਨਹੀਂ ਕਹਿੰਦੇ, ਅਸੀਂ ਕਹਿੰਦੇ ਗੱਲ ਕਰੋ, ਝੂਠ ਨਾ ਬੋਲੋ। ਝੂਠ ਨਾ ਬੋਲੋ, ਬਸ ਇੰਨੀ ਗੱਲ ਹੈ।
ਇੱਕ ਮਿੰਟ ਸਰ, ਇੱਕ ਮਿੰਟ, ਚਲੋ ਛੱਡ ਲਓ ਯਾਰ, 2 ਮਿੰਟ, ਇੱਕ ਮਿੰਟ ਸਰ। ਡਿਟੈਂਸ਼ਨ ਕਿਹਨੇ ਕੀਤੀ? ਕਿਸਾਨ ਲੀਡਰ ਫੜੇ ਕਿਹਨੇ? ਕੀ ਸੈਂਟਰ ਦੀ ਫੋਰਸਸ ਨੇ ਫੜੇ ਨੇ? ਪੈਰਾਮਿਲਟਰੀ ਫੋਰਸਸ ਫੜ ਕੇ ਲੈ ਗਈਆਂ? ਡਿਟੇਨ ਤੇ ਤੁਸੀਂ ਕੀਤਾ। ਜੇ ਕਿਸੇ ਨੇ ਤੰਬੂ ਚੁੱਕੇ, ਪੰਜਾਬ ਪੁਲਿਸ ਨੇ ਚੁੱਕੇ ਕਿ ਸੈਂਟਰਲ ਫੋਰਸਸ ਨੇ ਚੁੱਕੇ ਨੇ? ਜੇ ਇੱਥੋਂ ਟਰਾਲੀਆਂ ਖੋਹੀਆਂ ਤਾਂ ਕਿਹਨੇ ਲਈਆਂ ਨੇ? ਜੇ ਇੱਥੋਂ ਤੇ ਏਸੀ ਖੋਹ ਕੇ ਲਿਆ ਤੇ ਕੌਣ ਲੈ ਕੇ ਆਇਆ? ਮੈਂ ਕਿਸੇ ਦਾ ਨਾਂ ਨਹੀਂ ਲਿਆ, ਮੈਂ ਕਿਸੇ ਦਾ ਨਾਂ ਨਹੀਂ ਲਿਆ। ਮੈਂ ਤਾਂ ਤੁਹਾਨੂੰ ਪੁੱਛਣ ਲੈ ਕੇ ਕੌਣ ਕੌਣ ਆਇਆ?
ਚੇਅਰ ਨੂੰ ਐਡਰੈਸ ਕੀਤਾ ਜਾਵੇ। ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਇੱਕ ਮਿੰਟ ਸਰ।
ਜੀ।
ਮੈਨੂੰ ਗੱਲ ਕਰ ਲੈਣ ਦਿਓ ਸਰ। ਚਲੋ ਨਹੀਂ ਇਹਨਾਂ ਨੂੰ ਪਸੰਦ ਆਈ, ਨਾ ਸਹੀ ਜੀ। ਹੁਣ ਸਰ ਮੇਰੀ, ਚਲੋ ਨਾ ਸਹੀ, ਰਹਿਣ ਦਿੰਦੇ ਆ। ਕੋਹਲੀ ਸਾਹਿਬ।
ਕੋਹਲੀ ਸਾਹਿਬ, ਮੈਂ 2 ਮਿੰਟ ਬਾਅਦ ਤੁਹਾਨੂੰ ਮੈਂ ਟਾਈਮ ਦੇਵਾਂਗਾ ਤੁਹਾਨੂੰ ਜੀ।
ਆਪਣੀ ਗੱਲ ਕਰ।
ਹਾਂ ਜੀ, ਪਲੀਜ਼।
ਤੁਸੀਂ ਕੋਹਲੀ ਸਾਹਿਬ, ਤੁਹਾਡੇ ਤੇ
ਤੁਸੀਂ ਬਾਜਵਾ ਜੀ, ਚੇਅਰ ਨੂੰ ਐਡਰੈਸ ਕਰੋ।
ਹਾਂ, ਚਲੋ ਮੈਂ ਤੁਹਾਨੂੰ ਐਡਰੈਸ ਕਰਨਾ। ਕੋਹਲੀ ਸਾਹਿਬ ਦਾ ਤਾਂ ਨਾਂ ਹੀ ਕਿਸੇ ਨੇ ਲਿਆ ਜੀ। ਇਹ ਤੇ ਐਵੇਂ ਕੋਈ ਗੁਆਂਢ ਦੇ ਵਿੱਚ ਕੋਈ ਹੋਣਾ ਹੈ, ਗੁੱਸਾ ਕਰੀ ਜਾਂਦੇ। ਅੱਛਾ ਚਲੋ।
ਤੁਸੀਂ ਦੱਸੋ।
ਹੁਣ ਦੂਜੀ ਮੇਰੀ ਬੇਨਤੀ ਸਰ ਸੁਣੋ।
ਜੀ।
ਆਪਾਂ ਕਿਸਾਨਾਂ ਦੀ ਗੱਲ ਕਰਨੀ। ਪਿੱਛੇ ਝੋਨੇ ਦੇ ਸੀਜ਼ਨ 'ਚ ਤੁਹਾਡਾ ਦਾਸ ਪੰਜਾਬ ਦੇ ਆਲਮੋਸਟ ਮਾਲਵੇ ਵਿੱਚ, ਦੁਆਬੇ ਵਿੱਚ, ਮਾਝੇ ਵਿੱਚ ਆਲਮੋਸਟ ਸਾਰੀਆਂ ਮੰਡੀਆਂ 'ਚ ਮੈਂ ਗਿਆ। ਚੀਫ ਮਿਨਿਸਟਰ ਸਾਹਿਬ ਦੀ ਆਪਣੀ ਮੰਡੀ 'ਚ ਵੀ 20-20, 25-25 ਦਿਨ ਝੋਨਾ ਨਹੀਂ ਚੁੱਕਿਆ ਗਿਆ। ਚਲੋ ਬਾਅਦ 'ਚ ਚੁੱਕਿਆ ਵੀ ਗਿਆ। ਟੋਟਲ ਝੋਨਾ ਜਿਹੜਾ ਸੀ ਐਕਸਪੈਕਟਡ, ਜਿਹਦੀ ਸੀਸੀ ਲਿਮਿਟ ਸੀ, ਉਹ 1,85,000 ਮੈਟ੍ਰਿਕ ਟਨ ਸੀ, ਬਟ ਖਰੀਦ ਆਈ 1,75,000। 200 ਰੁਪਇਆ ਫੀ ਕੁਇੰਟਲ ਦੀ ਲੁੱਟ ਹੋਈ।
200 ਰੁਪਇਆ ਫੀ ਕੁਇੰਟਲ ਦੀ ਲੁੱਟ ਹੋਈ ਤਾਂ ਤੁਹਾਡੇ Deputy Commissioners, Food and Supply ਮਹਿਕਮਾ ਇਨਵੋਲਵਡ ਹੈ ਸਰ ਉਹਦੇ 'ਚ। ਇਹ 3500 ਤੋਂ ਲੈ ਕੇ 4000 ਕਰੋੜ ਰੁਪਇਆ ਕਿਸਾਨਾਂ ਦੀ ਜੇਬ ਚੋਂ ਨਿਕਲਿਆ। ਕਿਰਪਾ ਕਰਕੇ ਇਹਦੇ ਤੇ ਕੋਈ ਕਿਸੇ ਕਿਸਮ ਦੀ ਇੰਡੀਪੈਂਡੈਂਟ ਇਨਕੁਆਇਰੀ ਹੋ ਸਕਦੀ ਕਿ ਕਿਸਾਨਾਂ ਦੀ ਜੇਬ ਚੋਂ 4000 ਕਰੋੜ ਰੁਪਇਆ ਕੱਢ ਕੇ ਕੌਣ ਲੈ ਕੇ ਗਿਆ? ਇਹ ਬੜਾ ਇੱਕ ਸੰਗੀਨ ਮਸਲਾ ਹੈ ਸਰ, ਇਹਦੇ ਬਾਰੇ ਕੋਈ ਵੇਰਵਾ ਗਵਰਨਰ ਸਾਹਿਬ ਦਾ ਹੈ ਨਹੀਂ। ਹੁਣ ਅਗਲੀ ਗੱਲ ਸਰ, ਇਹਦੇ 'ਚ ਮੈਂ ਗੱਲ ਕਰਾਂ ਹੁਣ ਜਿਹੜੀਆਂ ਤੁਹਾਡੀਆਂ ਕੁਝ ਗਾਰੰਟੀ ਸਨ। ਇੱਕ ਗਾਰੰਟੀ ਸੀ ਤੁਹਾਡੀ ਸਰਕਾਰ ਦੀ, ਤੁਹਾਡੀ ਜਮਾਤ ਦੀ, ਆਮ ਆਦਮੀ ਪਾਰਟੀ ਦੇ ਕਨਵੀਨਰ ਸਾਹਿਬ ਦੀ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਏਗੀ, ਅਸੀਂ 18 ਸਾਲ ਤੋਂ ਉੱਤੇ ਜਿੰਨੀਆਂ ਵੋਟਰ ਔਰਤਾਂ ਨੇ, 2 ਕਰੋੜ ਚੋਂ 1 ਕਰੋੜ ਹੈ, 50% ਪੋਪੂਲੇਸ਼ਨ। 3 ਸਾਲ ਗੁਜ਼ਰ ਗਏ ਨੇ ਅਸ਼ਵਨੀ ਜੀ, 3 ਸਾਲ, ਕਿਸੇ ਸਾਡੀ ਮਾਤਾ ਨੂੰ, ਭੈਣ ਨੂੰ, ਬੱਚੀ ਨੂੰ, ਚਲੋ ਤੁਹਾਡੇ ਵੱਲ ਹੋ ਜਾਣਾ, ਮੈਂ ਉਧਰ ਨਹੀਂ ਜਾਂਦਾ।
ਚੇਅਰ ਨੂੰ ਐਡਰੈਸ ਕਰੋ ਜੀ। ਉਧਰ ਤੁਸੀਂ ਰਹਿਣ।
ਮੇਰੀ 1100 ਰੁਪਏ ਦਾ ਵਾਅਦਾ ਕੀਤਾ ਸਰ, 3 ਸਾਲ ਹੋ ਗਏ। ਮੈਂ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ, ਬਜਟ ਆਣਾ, ਕੀ ਉਹਦੇ 'ਚ ਕੋਈ ਪ੍ਰੋਵੀਜ਼ਨ ਕੀਤਾ ਉਹਨਾਂ ਦਾ? ਤੁਹਾਡਾ ਇਹ ਵਾਅਦਾ ਸੀ, ਵੋਟਾਂ ਲਈਆਂ, ਸਰਕਾਰ 'ਚ ਬੈਠੇ ਹੋ, 50% ਲੋਕਾਂ ਦੀਆਂ ਬੋਰੇ ਭਰ ਲਏ ਤੁਸੀਂ ਝੂਠ ਬੋਲ ਬੋਲ ਕੇ, ਸਾਈਨ ਕਰਾ ਕਰਾ ਕੇ, ਉਹਨਾਂ ਦੇ ਟੈਲੀਫੋਨ ਐਡਰੈਸ ਲੈ ਲੈ ਕੇ। ਔਰਤਾਂ ਕਿਸੇ ਨੂੰ ਫੋਨ ਨੰਬਰਸ, ਐਡਰੈਸ ਨਹੀਂ ਦਿੰਦੀਆਂ, ਤਾਂ ਵੀ ਕਰਵਾਇਆ ਗਿਆ ਕਿ ਉਹਨਾਂ ਕਿਹਾ ਸ਼ਾਇਦ ਇਸ ਗੱਲੋਂ ਹੀ ਨਾ ਕੰਮ ਰਹਿ ਜੇ। ਪਾਰਲੀਮੈਂਟ ਤੱਕ 1000 ਰੁਪਈਆ ਸੀ, ਜਦੋਂ ਪਾਰਲੀਮੈਂਟ 'ਚ ਪੈਸੇ ਨਹੀਂ ਮਿਲੇ, ਵੋਟਾਂ ਲੈਣ ਦੀ ਲੋੜ ਪਈ, ਕਹਿਤਾ ਚਲੋ ਸਾਡੇ ਕੋਲ ਯਾਰ ਗਲਤੀ ਹੋ ਗਈ, ਹੁਣ ਅਸੀਂ 1100 ਰੁਪਈਆ ਦਿਆ ਕਰਾਂਗੇ। ਉਹ 1100 ਰੁਪਏ ਨੂੰ ਵੀ ਪਾਰਲੀਮੈਂਟ ਹੋਈ ਨੂੰ 8 ਮਹੀਨੇ ਹੋ ਗਏ, ਫੇਰ ਚੁਆਨੀ ਨਹੀਂ। ਅਸੀਂ ਇਹ ਪੁੱਛਣਾ ਚਾਹੁੰਦਾ ਕਿ ਉਹਨਾਂ ਦਾ ਕੋਈ ਪ੍ਰੋਵੀਜ਼ਨ ਕੀਤਾ? ਐਂਡ ਮੈਂ ਇਹ ਵੀ ਗੱਲ ਸਪੀਕਰ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਹੁਣ ਇਹ ਨਹੀਂ ਕਿ ਜਦੋਂ ਮਹੀਨੇ ਦੋ ਰਹਿ ਗਏ 11-1100 ਰੁਪਈਆ ਦੋ, 36,000 ਹਰ ਵੋਟਰ ਜਿਹੜੀ ਪੰਜਾਬ ਦੀ ਸਾਡੀ ਭੈਣ ਮਾਂ ਹੈ, ਉਹ 36,000 ਰੁਪਈਆ ਉਹਦਾ ਹੁਣ ਤੱਕ ਦਾ ਬਕਾਇਆ। It comes to 36,000 crore. 1000 crore ਰੁਪਏ ਦਾ ਮਤਲਬ ਹੈ ਮਹੀਨੇ ਦਾ 12,000, ਸਾਲ ਦਾ, 3 ਸਾਲਾਂ ਦਾ ਮਤਲਬ ਹੈ 36,000 ਕਰੋੜ ਰੁਪਏ। ਨੰਬਰ 2, ਅਗਲੀ ਆ ਗਈ ਹੁਣ ਗੱਲ ਸਰ, ਕੇਜਰੀਵਾਲ ਸਾਹਿਬ ਦਾ ਵਾਅਦਾ ਸੀ ਕਿ ਜਿੱਦਣ ਬਰਗਾੜੀ ਤੇ ਬਹਿਬਲ ਕਲਾਂ, ਜਿਹੜੀ ਹਰ ਪੰਜਾਬੀ ਦੇ ਦਿਲ ਨਾਲ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਕੇਸਿਸ ਨੇ, ਤੁਹਾਡੇ ਆਪਣੇ ਏਰੀਏ ਦੇ ਨੇ, ਮੈਨੂੰ ਪਤਾ ਤੁਹਾਡਾ ਵੀ ਮਨ ਬੜਾ ਚਿੰਤਿਤ ਹੈ, ਦਿਲ ਤੁਹਾਡਾ ਵੀ ਬੜਾ ਦੁਖਦਾ ਹੈ। ਉਹਨਾਂ ਨੇ ਇੱਕੋ ਗੱਲ ਕਹੀ ਸੀ, ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਪਤਾ ਨਹੀਂ ਕਿੱਥੇ ਚਲੇ ਗਏ, ਇੱਥੇ ਹੋਣਾ ਚਾਹੀਦਾ ਸੀ। ਉਹਨਾਂ ਨਾਲ ਖੜੇ ਕਰਕੇ ਕਿਹਾ ਸੀ ਕਿ ਮੇਰੇ ਕੋਲ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ, ਜਿੱਦਣ ਕੋਈ ਇਮਾਨਦਾਰ ਮੁੱਖ ਮੰਤਰੀ ਆਇਆ, 24 ਘੰਟਿਆਂ 'ਚ ਜਿਹੜੀ ਅਸੀਂ ਸਿੱਟ ਬਿਠਾਈ ਹੈ, ਜਿਹਦਾ ਉਹ ਮੈਂਬਰ ਸੀ ਕੁੰਵਰ ਵਿਜੇ ਪ੍ਰਤਾਪ, ਅਸੀਂ ਉਹਨੂੰ ਲਾਗੂ ਕਰਾਵਾਂਗੇ ਤੇ ਸਾਰਿਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਜੇਲ੍ਹਾਂ 'ਚ ਦਵਾਵਾਂਗੇ। 3 ਸਾਲ ਬੀਤਣ ਤੋਂ ਬਾਅਦ ਸਰ, ਅੱਧੇ ਤੋਂ ਵੱਧ ਕੇਸਿਸ ਪੰਜਾਬ 'ਚੋਂ ਹੁਣ ਯੂਨੀਅਨ ਟੈਰੀਟਰੀ ਚਲੇ ਗਏ। ਗਵਰਨਮੈਂਟ ਨੇ ਕਿਤੇ ਵੀ, ਤੁਹਾਡੇ ਐਡਵੋਕੇਟ ਜਨਰਲ ਨੇ, ਤੁਹਾਡੀ ਗਵਰਨਮੈਂਟ ਨੇ ਕਿਤੇ ਅਪੋਜ਼ ਨਹੀਂ ਕੀਤਾ। ਇਸ ਤੋਂ ਵੱਡੇ ਅਫਸੋਸ ਵਾਲੀ ਗੱਲ ਕੀ ਹੋ ਸਕਦੀ?
ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ, ਮੈਂ ਤੁਹਾਡਾ ਮਸ਼ਕੂਰ ਆ। 2-2.5 ਸਾਲ ਲਿਲਕੜੀਆਂ ਕੱਢਣ ਤੋਂ ਬਾਅਦ ਉਹਨਾਂ ਨੂੰ 5-7 ਮਿੰਟ ਤੁਸੀਂ ਵੀ ਦੇ ਦਿੱਤੇ, ਅਸੀਂ ਬਹੁਤ ਤੁਹਾਡੇ ਮਸ਼ਕੂਰ। ਉਹਦੀ ਕੋਈ ਸੁਣਵਾਈ ਉਸ ਵਿਚਾਰੇ ਦੀ ਕੋਈ ਨਹੀਂ ਹੋਈ। ਉਹ ਤੇ ਮੈਨੂੰ ਕਹਿੰਦਾ ਰਿਹਾ ਕਿ ਮੈਨੂੰ ਤੇ ਹੋਮ ਮਿਨਿਸਟਰ ਕਿਹਾ ਸੀ ਸਾ ਪ੍ਰਗਟ ਸਿੰਘ ਜੀ, ਕਿ ਮੈਨੂੰ ਕਿਹਾ ਸੀ ਮੈਂ ਹੋਮ ਮਿਨਿਸਟਰ ਤੈਨੂੰ ਲਾਊਂ, ਤੇਰੇ ਕੋਲ ਕੰਮ ਕਰਾ ਲਾਂ ਮੈਂ ਸਾਰਾ, ਡਰੱਗਸ ਵਾਲਾ ਵੀ, ਇਹ ਵੀ, ਉਹ ਵੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ। ਹੁਣ ਡਰੱਗ ਫ੍ਰੀ ਸਟੇਟ ਦੀ ਗੱਲ ਕਰ ਲਈਏ। ਕੇਜਰੀਵਾਲ ਸਾਹਿਬ ਦਾ ਕਹਿਣਾ ਸੀ 4 ਮਹੀਨਿਆਂ, ਸੁਖਪਾਲ ਸਿੰਘ ਜੀ, ਡਰੱਗ ਨਹੀਂ ਲੱਭੇਗਾ ਇੱਥੇ 4 ਮਹੀਨਿਆਂ 'ਚ। ਤੇ ਤੁਸੀਂ ਵੇਖੋ 3 ਸਾਲ ਬੀਤ ਗਏ, 3 ਸਾਲ, ਇੱਕ ਮਿੰਟ ਜੀ, 3 ਸਾਲ ਬੀਤਣ ਤੋਂ ਬਾਅਦ ਹੁਣ ਇੱਕੋ ਦਮ ਧਿਆਨ ਆਇਆ ਕਿ ਯਾਰ ਅਸੀਂ ਡਰੱਗਸ ਦਾ ਹੀ ਵਾਅਦਾ ਕਿਸੇ ਨਾਲ ਕੀਤਾ। ਇੱਕ ਮਿੰਟ, 2 ਮਿੰਟ, ਸਾਨੂੰ ਆ ਨਾ ਅੱਛਾ ਬੇਨਤੀ, ਉਹ ਮੇਰੀ ਉਹ ਬਹਿ ਤੇ ਜਾਈਏ, ਉਹ ਮੇਰੀ ਬਹਿ ਅਸਲ ਹੁਣ ਕੋਈ ਗੱਲ ਤੇ ਕਰ ਲੈਣ। ਅਸੀਂ ਹੁਣ ਗਵਰਨਮੈਂਟ ਸਰ ਮੇਰੀ ਬੇਟਾ ਬਹਿ ਬਹਿ ਬਹਿ, ਕਾਹਲੇ ਨਹੀਂ ਪਈ, ਕਾਹਲੇ ਨਹੀਂ ਪਈ।
ਬੈਠੋ, ਬੈਠੋ। ਚਲੋ
ਹੁਣ ਸਰ ਮੇਰੀ ਬੇਨਤੀ ਹੈ, ਇੱਕ ਮੇਰੀ ਬੇਨਤੀ ਹੈ ਸਰ, ਇੱਕ ਮਿੰਟ। ਹੁਣ ਕੰਮ ਸ਼ੁਰੂ ਕੀਤਾ, ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂਗੇ, ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂ। ਮੇਰੀ ਗੱਲ ਤੇ ਸੁਣ ਲਓ ਯਾਰ, ਸਾਡੀ ਗੱਲ ਤੇ ਸੁਣ ਲਓ ਸਾਡੀ। ਤੁਸੀਂ ਉਹ ਜਿਹਨੇ ਗੁਟਕਾ ਫੜਿਆ ਉਹਨੂੰ ਤੋਰ ਤੇ ਆਨੇ ਵਾਲੀ ਥਾਂ ਤੇ, ਹੁਣ ਤੁਹਾਡੀ ਵਾਰੀ ਵੀ ਆ ਗਈ ਹੈ। ਹਾਂ, ਅੱਛਾ ਹੁਣ ਮੇਰੀ ਗੱਲ ਸੁਣ ਲਓ ਇੱਕ ਮਿੰਟ ਸਿਰਫ। ਹੁਣ ਛੋਟੀਆਂ ਮੱਛੀਆਂ ਨੂੰ ਜਿਹੜੇ ਡਰੱਗ ਕੋਈ ਵੇਚਣ ਵਾਲੇ ਨੇ, ਉਹਨਾਂ ਜਿਹੜਾ ਪਿੰਡ ਵੀ ਨਹੀਂ ਰਹਿੰਦਾ, 2 ਮਿੰਟ ਸੇਠ ਸਾਹਿਬ ਬਹਿ ਜਾਓ ਸਰ, ਜਿਹੜੇ ਡਰੱਗ ਵੇਚਣ ਵਾਲੇ ਨੇ, ਜਿਹੜਾ ਪਿੰਡ ਵੀ ਨਹੀਂ ਰਹਿੰਦਾ, ਜਿੱਥੇ ਕੋਈ ਕੱਟਾ ਵੱਛਾ ਬੰਨਿਆ ਨੇ ਉਸ ਹਵੇਲੀ ਦੇ ਇੱਕ ਇੱਕ ਕਮਰੇ ਨੂੰ ਢਾਈ ਜਾਂਦੇ ਨੇ, ਜਿੱਥੇ ਕੋਈ ਰਹਿੰਦਾ ਨਹੀਂ ਉਸ ਕੱਟੇ ਵੱਛੇ ਦੀ ਹਵੇਲੀ ਨੂੰ ਢਾਈ ਜਾਂਦੇ। ਮੈਂ ਪੁੱਛਣਾ ਚਾਹੁੰਦਾ ਸਰ, ਇੱਕ AIG ਤੁਹਾਡੀ ਸਰਕਾਰ ਨੇ ਕੱਢਿਆ, ਰਾਜਜੀਤ ਸਿੰਘ ਉਹਦਾ ਨਾਂ ਹੈ, ਭਗੌੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ। ਉਹ ਮੈਨੂੰ ਦੱਸੋ, ਉਹ ਮੈਨੂੰ ਦੱਸੋ।
ਚੇਅਰ ਨੂੰ address ਕਰੋ ਜੀ, ਚੇਅਰ ਨੂੰ address ਕਰੋ।
ਇੱਕ ਮਿੰਟ, ਗੱਲ ਮੈਂ ਕਰ ਰਿਹਾ, ਤੁਸੀਂ ਉਹਨਾਂ ਦਾ ਕਰਾਂ।
ਇੱਕ ਮਿੰਟ, ਹਾਂ ਮੰਤਰੀ ਜੀ, ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ।
ਤੁਸੀਂ ਦੱਸੋ ਹੱਕ ਦੇ ਖਿਲਾਫ ਦੇ।
ਉਹ ਸਾਨੂੰ ਗੱਲ ਤੇ ਕਰ ਲੈਣ ਦਿਓ।
ਉਹ ਗੱਲ ਤੁਸੀਂ ਗਲਤ ਕਰ ਤੁਸੀਂ ਪਹਿਲਾਂ ਆਪਣਾ ਪੋਜੀਸ਼ਨ ਕਲੀਅਰ ਕਰੋ।
ਤੁਸੀਂ ਹੁਣ ਮੈਂ ਇਹਨੂੰ ਪੁੱਛ ਕੇ ਮੈਂ ਇਹਨਾਂ ਨੂੰ ਪੁੱਛ ਕੇ ਮੈਂ ਤੁਹਾਨੂੰ ਸਰ
ਧਾਲੀਵਾਲ ਸਾਹਿਬ ਇੱਧਰ। ਚੇਅਰ ਨੂੰ ਐਡਰੈਸ ਕਰੋ। ਇੱਕ ਮਿੰਟ, ਉਹਨੇ ਗੱਲ, ਇੱਕ ਮਿੰਟ, ਇੱਕ ਮਿੰਟ।
ਸਰ ਕੀ ਇਹਨਾਂ ਪੁੱਛਣਾ ਆਇਆ ਤਾਂ ਫਿਰ ਕਿਸੇ ਨੇ ਕੋਈ
ਇੱਕ ਮਿੰਟ, ਹਾਂ ਧਾਲੀਵਾਲ ਸਾਹਿਬ ਦੱਸੋ, ਬੈਠੋ ਬੈਠੋ।
ਇੱਕ ਬੇਨਤੀ।
ਬਾਜਵਾ ਜੀ।
Let me, I am on my feet. He is nobody to interrupt me, sir. I am the leader of the opposition.
Please, please.
Number 1 sir, ਮੈਨੂੰ ਦੱਸੋ ਰਾਜਜੀਤ ਸਿੰਘ ਦਾ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ ਜੀ? ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਾਲਾ ਤੁਹਾਡਾ ਡੀਐਸਪੀ ਹੈ ਗੁਰਸ਼ੇਰ ਸਿੰਘ, ਉਹਦੀਆਂ ਕੋਠੀਆਂ ਨੇ, ਉਹਦੇ ਪੰਪ ਨੇ, ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸਤੇ? ਤੁਹਾਨੂੰ ਆ ਹੀ ਰਹਿ ਗਏ ਜਿਨ੍ਹਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਉਹਨਾਂ ਦਾ। ਇਹ it is all It is all a cosmetic exercise.
Dhaliwal Sahib. Kuldeep Dhaliwal ji.
ਇਹ ਨਿਰਾ ਕਾਸਮੈਟਿਕ ਐਕਸਰਸਾਈਜ਼ ਹੈ ਸਰ।
ਬਾਜਵਾ ਸਾਹਿਬ, ਸਰਕਾਰ 'ਚ 2 ਸਾਲ ਬਾਕੀ ਆ, ਕਿਉਂ ਘਬਰਾਉਂਦੇ ਹੋ? ਸਭ ਦੇ ਖਿਲਾਫ ਕਾਰਵਾਈ ਸਭ ਦੇ ਖਿਲਾਫ ਕਾਰਵਾਈ ਹੋਊਗੀ, ਕਰਾਂਗੇ।
ਸਾਨੂੰ ਘਬਰਾਹਟ ਕਿਹੜੀ ਗੱਲ ਦੀ ਯਾਰ? ਉਹ
ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਉਹ ਇੱਕ ਮਿੰਟ ਸਰ।
ਸਾਥੀ, ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਇੱਕ ਮਿੰਟ, ਮੇਰੀ ਸੁਣੋ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਮੈਨੂੰ ਇਹ ਮੈਨੂੰ ਇਹ ਡਰ ਹੈ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਹੋਏ, ਇਹਨੂੰ ਨਾ ਕਦੇ ਡ੍ਰੌਪ ਕਰ ਦੇਣ।
ਜੀ ਬਾਜਵਾ ਜੀ।
ਮੈਨੂੰ ਇਹ ਡਰ ਹੈ ਜਿਸ ਤਰ੍ਹਾਂ
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਵਿਚਾਰੇ ਨੂੰ ਸੁੱਟ ਦੇਣ, ਹੋਰ ਤੇ ਕਾਰਵਾਈ ਕਿਸੇ ਤੇ।
ਬਾਜਵਾ ਸਾਹਿਬ, ਚੇਅਰ ਨੂੰ
ਹਾਂਜੀ, ਚਲੋ ਮੈਂ ਤੁਹਾਡੇ ਵੱਲ ਹੋ ਜਾਂਦਾ।
ਜੀ, ਇੱਧਰ ਆਓ।
ਹੁਣ EMPLOYEES ਦੀ ਗੱਲ ਕਰੀਏ।
ਜੀ।
ਇੰਨੀ ਝੂਠੀ ਸਰਕਾਰ ਵੀ ਹੋ ਸਕਦੀ ਸਰ? ਵੋਟਾਂ ਲੈਣ ਵਾਸਤੇ ਗੁਜਰਾਤ ਦੇ ਵਿੱਚ ਤੇ ਵੋਟਾਂ ਲੈਣ ਵਾਸਤੇ ਹਿਮਾਚਲ 'ਚ, on the eve of elections ਤੁਸੀਂ ਆਪਣੇ EMPLOYEES ਨੂੰ ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰੋ। ਨੋਟੀਫਿਕੇਸ਼ਨ ਹੋਈ ਨੂੰ 1.5 ਸਾਲ ਹੋ ਗਿਆ। ਅਸੀਂ ਹਰਿਆਣੇ ਵਿੱਚ, ਅਸੀਂ ਹਿਮਾਚਲ 'ਚ ਇੰਪਲੀਮੈਂਟ ਕਰਤੀ, ਅਸੀਂ ਰਾਜਸਥਾਨ 'ਚ ਇੰਪਲੀਮੈਂਟ ਕਰਤੀ, ਅਸੀਂ ਛੱਤੀਸਗੜ੍ਹ 'ਚ ਕਰਤੀ। ਉਹ ਦੇਣ ਲੈਣ ਨੂੰ ਕੁਝ ਵੀ ਨਹੀਂ। ਵੋਟਾਂ ਲੈਣ ਨੂੰ ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ nothing has come out of it. ਵੇਤਨ ਅਜੇ 12% ਦੇਣ ਵਾਲੇ ਪਤਾ ਨਹੀਂ ਕਿੱਦਣ ਦੇਣੇ ਨੇ, ਉਹਦੀ ਇੰਤਜ਼ਾਰ ਕਰ ਲੈਂਦੇ। ਮੈਂ ਫਿਰ ਅਗਲੀ ਗੱਲ ਕਹਿਣਾ ਚਾਹੁੰਦਾ ਸੀ, ਇਹਨਾਂ ਦੇ ਕਨਵੀਨਰ ਸਾਹਿਬ ਨੇ ਇਹ ਗੱਲ ਕਹੀ ਜਦੋਂ ਪੁੱਛਿਆ ਕਿਸੇ ਨੇ ਕਿ ਕੇਜਰੀਵਾਲ ਸਾਹਿਬ, ਕਰਜ਼ਾ ਬੜਾ ਹੈ ਪੰਜਾਬ ਦੇ ਸਿਰ ਤੇ, ਸਰਕਾਰ ਤੁਸੀਂ ਕਹਿੰਦੇ ਹੋ ਤਬਦੀਲ ਕਰਕੇ ਲੈ ਕੇ ਆਣੀ ਹੈ, ਸਰਕਾਰ ਚਲਾਓਗੇ ਕਿਸ ਤਰ੍ਹਾਂ? ਉਹ ਕਹਿਣ ਲੱਗੇ, ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ, ਪੈਸਿਆਂ ਦਾ ਕਿੱਥੋਂ ਕੱਢ ਕੇ ਲਿਆਣੇ ਨੇ, ਰੈਵਨਿਊ ਕਲੈਕਸ਼ਨ ਤੇ ਮੇਰਾ ਮੇਨ ਫੋਰਟੇ ਹੈ, ਇਹ ਮੇਰਾ ਕੰਮ ਹੈ। ਉਹਨਾਂ ਪੁੱਛਿਆ ਦੱਸੋ, ਕਹਿਣ ਲੱਗੇ ਜੀ ਪੰਜਾਬ ਦਾ ਅੱਜ ਤੋਂ 3 ਸਾਲ ਪਹਿਲੇ ਬਜਟ ਸੀ 1,70,000 ਕਰੋੜ। ਉਹਨੇ ਕਿਹਾ ਇਹਦੇ ਵਿੱਚ ਚੋਰੀ ਬੜੀ ਹੁੰਦੀ ਹੈ, ਮੈਂ 40% ਚੋਰੀ ਛੱਡ ਲਓ, 20% ਇਹਦੀ ਲੀਕੇਜ ਘਟਾ ਦਾਂਗਾ। ਮੈਂ ਇਸ ਬਜਟ ਦੇ ਵਿੱਚੋਂ ਘੱਟ ਤੋਂ ਘੱਟ 34,000 ਕਰੋੜ ਰੁਪਈਆ ਕੱਢ ਕੇ ਪੰਜਾਬ ਦੇ ਵਿਕਾਸ ਵਾਸਤੇ ਹਰ ਸਾਲ ਦਿਆ ਕਰੂੰਗਾ। 20,000 ਕਰੋੜ ਉਹਨਾਂ ਕਿਹਾ ਮੈਂ ਤਿੰਨ ਦਰਿਆਵਾਂ ਦੀ ਮਾਈਨਿੰਗ ਵਿੱਚੋਂ, ਕਿਉਂਕਿ ਕਾਂਗਰਸ ਕਹਿੰਦੇ 350 ਕਰੋੜ ਹੀ ਸਾਲ ਦਾ ਦਿੰਦੀ ਸੀ, ਮੈਂ 20,000 ਕਰੋੜ ਰੁਪਈਆ ਦਿਆ ਕਰੂੰਗਾ ਤੁਹਾਨੂੰ ਸਾਲ ਦਾ। 3 ਸਾਲ ਬੀਤਣ ਤੋਂ ਬਾਅਦ ਸਪੀਕਰ ਸਾਹਿਬ, 60,000 ਕਰੋੜ ਦੀ ਜਗ੍ਹਾ ਤੇ ਟੋਟਲ ਤੁਹਾਡੀ ਇਹ ਸਰਕਾਰ ਦੇ ਪੱਲੇ ਦੇ 900 ਕਰੋੜ ਰੁਪਈਆ ਦਿੱਤਾ 3 ਸਾਲ। ਮੈਂ ਪੁੱਛਣਾ ਚਾਹਨਾ, 59,100 ਕਰੋੜ ਰੁਪਈਆ ਕਿੱਥੇ ਹੈ, ਕਿਹਦੀ ਜੇਬ 'ਚ ਗਿਆ? ਤੁਹਾਡੇ ਆਪ ਕਨਵੀਨਰ ਸਾਹਿਬ ਨੇ ਕਿਹਾ ਸੀ 34,000 ਕਰੋੜ ਬਣਦਾ, 1,02,000 ਕਰੋੜ ਉਹ ਕਿੱਥੇ ਗਿਆ ਉਹਦਾ ਸਾਨੂੰ ਦੱਸੋ। ਤੇ ਕਰਜ਼ਾ ਕਿਹਾ ਸੀ ਕੇਜਰੀਵਾਲ ਸਾਹਿਬ ਨੇ, 1 ਰੁਪਏ ਦਾ ਮੈਂ ਕਰਜ਼ਾ ਨਹੀਂ ਚੁੱਕੂੰਗਾ। ਤੇ ਹੁਣ ਜਾਖੜ ਸਾਹਿਬ 1,20,000 ਕਰੋੜ ਦਾ ਕਰਜ਼ਾ ਚੜਾ ਦਿੱਤਾ। ਇਸ ਸਾਲ ਦੇ ਅਖੀਰ ਤੱਕ ਤਕਰੀਬਨ 3,75,000 ਤੇ ਪਹੁੰਚ ਜਾਣਾ। ਤੁਸੀਂ ਗਵਰਨਰ ਸਾਹਿਬ ਨੂੰ ਕਹਿੰਦੇ ਹੋ ਪੋਥਾ ਦਿੱਤਾ, ਗਵਰਨਰ ਸਾਹਿਬ ਵਿਚਾਰੇ ਪੜ੍ਹ ਕੇ ਸੁਣਾਉਣ ਵੀ ਕੀ ਜੀ, ਤਾਂ ਹੀ ਹਿੰਦੀ 'ਚ ਬੋਲਦੇ ਰਹੇ ਕਿ ਪੰਜਾਬੀ ਤੇ ਸਾਨੂੰ ਸਮਝ ਆ ਜਾਣੀ, ਹਿੰਦੀ 'ਚ ਬੋਲੋ ਸ਼ਾਇਦ ਸਮਝ ਕਿਸੇ ਨੂੰ ਨਾ ਆਏ। ਹਿੰਦੀ ਪਹਿਲੀ ਵਾਰ ਹਿੰਦੀ ਬੋਲਣ ਨੂੰ ਲਾਤੇ।
ਹੁਣ ਅਗਲੀ ਗੱਲ ਮੈਂ ਤੁਹਾਡੇ ਨਾਲ ਪੁੱਛਣਾ ਚਾਹੁੰਦਾ ਆ, ਹੁਣੇ ਇੱਥੇ ਜ਼ਿਕਰ ਕਰ ਰਿਹਾ ਸੀ ਮੇਰਾ ਇੱਕ ਭਰਾ, ਇਹੋ ਜਿਹੀਆਂ ਖੂਬਸੂਰਤ ਪਾਲਿਸੀਆਂ ਮਾਨ ਸਾਹਿਬ ਲਿਆਏ ਨੇ।
ਦੇਖੋ, ਬਾਜਵਾ ਜੀ, ਸੰਵਿਧਾਨ ਪਰਮਿਟ ਕਰਦਾ ਜਿਹੜੀਆਂ ਭਾਸ਼ਾਵਾਂ ਨੂੰ, ਮੇਰਾ ਖਿਆਲ ਉਹਨਾਂ ਤੇ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਜੀ।
ਹਾਂਜੀ। ਹਾਂ, ਮੈਂ ਸਰ ਮੰਨ ਲਿਆ, ਇੱਕ ਤੁਸੀਂ ਐਵੇਂ ਗੁੱਸੇ ਹੋ ਗਏ ਹੋ, ਠੀਕ ਹੈ।
ਪਲੀਜ਼। ਆਓ ਜੀ।
ਮੈਂ ਸਰ, ਮੈਂ ਗਲਤੀ ਮੰਨਦਾ, ਤੁਸੀਂ ਜੋ ਕਹਿੰਦੇ ਤੁਸੀਂ ਤੇ ਕਹਿੰਦੇ ਹੀ ਸੱਚ ਹੋ ਹਰ ਗੱਲ।
ਜੀ ਪਲੀਜ਼,
ਹੁਣ ਮੈਂ ਡਿਵੋਟੀਜ਼ ਦੀ ਗੱਲ ਕਰਨਾ, ਡਿਪੋਰਟੀਜ਼ ਦੀ, ਮੇਰੀ ਡਿਪੋਰਟੀਜ਼ ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ।
ਤਾਈਓ ਟਾਈਮ ਲੈ ਜਾਂਦੇ ਤੁਸੀਂ। ਤੁਹਾਡੀ ਅਪਰੋਚ ਠੀਕ ਹੈ ਜੀ। ਹਾਂ, ਹੁਣ
ਹੁਣ ਮੇਰੀ ਇੱਕ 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 ਮਿੰਟ ਸਰ, ਹੁਣ ਉਹ ਕੋਈ ਗੱਲ ਨਹੀਂ ਯਾਰ, ਡਿਪੋਰਟੀਜ਼ ਦੀ ਮੈਂ ਗੱਲ ਸਰ ਕਰਨ ਲੱਗਾ।
ਬੁਲਾਓ।
ਹੁਣ ਇੱਥੇ ਗੱਲ ਹੋ ਰਹੀ ਸੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਾ ਦਿੱਤੀ। ਵਾਰੇ ਵਾਰੇ ਜਾਈਏ ਜੀ, ਕਹਿੰਦੇ ਸਾਡੀ ਪਾਲਿਸੀ ਕਾਰਨ ਬਾਹਰਲੇ ਦੇਸ਼ਾਂ ਚੋਂ ਵਾਪਸ ਆਣੇ ਸ਼ੁਰੂ ਹੋ ਗਏ, ਇਹੋ ਜਿਹੇ ਵਾਪਸ ਲਿਆਣੇ ਜੀ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਜਦੋਂ ਤਿੰਨ ਜਹਾਜ਼ ਆਏ ਨੇ ਡਿਪੋਰਟੀਜ਼ ਨੂੰ ਅਮਰੀਕਾ ਤੋਂ ਲੈ ਕੇ, ਪ੍ਰਾਈਮ ਮਿਨਿਸਟਰ ਸਾਡਾ ਨਰਿੰਦਰ ਮੋਦੀ ਅਮਰੀਕਨ ਸੋਇਲ ਤੇ ਸੀ, ਕੀ ਮਾਨ ਸਾਹਿਬ ਨੇ ਇੱਕ ਵਾਰ ਵੀ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖ ਕੇ ਗੱਲ ਕਹੀ ਹੈ ਕਿ ਤੁਸੀਂ ਅਮਰੀਕਨ ਸੋਇਲ ਤੇ ਸੀ, ਸਾਡੇ ਨੌਜਵਾਨ ਬੱਚਿਆਂ ਦੀਆਂ ਦਸਤਾਰਾਂ ਲਾਹੀਆਂ, ਸਾਡੇ ਨੌਜਵਾਨ ਬੱਚਿਆਂ ਦੇ ਹੱਥਾਂ ਵਿੱਚ ਹੱਥਕੜੀਆਂ ਪਵਾਈਆਂ, ਸਾਰੇ ਬੱਚਿਆਂ ਨੂੰ ਬੇੜੀਆਂ 'ਚ ਲੈ ਕੇ ਆਏ, ਤਿੰਨੋਂ ਜਹਾਜ਼ ਅੰਮ੍ਰਿਤਸਰ 'ਚ ਉਤਰੇ, ਤੁਸੀਂ ਕਦੀ ਇਹ ਲਿਖ ਕੇ ਦਿੱਤਾ ਕਿ ਹਿਊਮਨ ਰਾਈਟਸ ਵਾਇਲੇਸ਼ਨ ਹੈ? ਉਹ ਕੋਈ ਕ੍ਰਿਮੀਨਲ ਸਨ? ਕੀ ਉਹ ਕੋਈ ਟੈਰਰਿਸਟ ਸਨ? ਇਹਨਾਂ ਨਾਲੋਂ ਬੈਟਰ ਤੇ ਆਪਣਿਆਂ ਨਾਲੋਂ ਤੇ ਇੱਕ ਛੋਟਾ ਜਿਹਾ ਦੇਸ਼ ਹੈ ਕੋਲੰਬੀਆ ਦੇ ਰਾਸ਼ਟਰਪਤੀ ਨੇ ਕਿਹਾ ਸੀ, ਜਦੋਂ ਅਮਰੀਕਨ ਜਹਾਜ਼ ਲੈ ਕੇ ਕੋਲੰਬੀਅਨਸ ਨੂੰ ਵਾਪਸ ਲਿਆਉਣ ਲੱਗਾ, ਉਹਨੇ ਕਿਹਾ ਬਿਲਕੁਲ ਨਹੀਂ, ਮੈਂ ਆਪਣਾ ਜਹਾਜ਼ ਘੱਲਾਂਗਾ, ਅਸੀਂ ਅਮਰੀਕਨ ਏਅਰ ਫੋਰਸ ਦੇ ਜਹਾਜ਼ਾਂ ਤੇ ਨਹੀਂ ਸੱਦਾਂਗਾ। ਸੋ ਮੈਂ ਪਹਿਲੀ ਗੱਲ ਤੇ ਪੁੱਛਣਾ ਚਾਹੁੰਦਾ, ਜੇ ਔਨ ਰਿਕਾਰਡ ਹੈ ਤਾਂ ਸਾਨੂੰ ਚਿੱਠੀ ਵਿਖਾਣ। ਨੰਬਰ 2, ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜੋ ਤਿੰਨ ਵਾਰ ਲਗਾਤਾਰ ਜਹਾਜ਼ ਅੰਮ੍ਰਿਤਸਰ ਆਏ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ, ਕੀ ਤੁਸੀਂ ਇਤਰਾਜ਼ ਨਹੀਂ ਜਤਾਇਆ? ਹਿੰਦੁਸਤਾਨ ਦਾ ਕੈਪੀਟਲ ਨਿਊ ਦਿੱਲੀ ਹੈ, ਪੰਜਾਬ ਨਾਲੋਂ ਵੱਧ ਮੁੰਡੇ ਹਰਿਆਣੇ ਦੇ ਸਨ, ਪੰਜਾਬ ਨਾਲੋਂ ਵੱਧ ਮੁੰਡੇ ਗੁਜਰਾਤ ਦੇ ਸਨ, ਸਾਰੇ ਦੇਸ਼ ਦੇ ਸੀ। ਸਪੀਕਰ ਸਾਹਿਬ, ਜਹਾਜ਼ ਅਮਰੀਕਾ ਘੱਲ ਸਕਦਾ, landing facility Civil Aviation Department Government of India ਨੂੰ ਦੇਣੀ ਹੁੰਦੀ ਕਿ ਇੱਥੇ ਜਹਾਜ਼ ਲਾਹਣਾ। ਕੋਈ ਇਤਰਾਜ਼ ਜਤਾਇਆ? ਕੋਈ ਸਾਨੂੰ ਚਿੱਠੀ ਵਿਖਾਣ ਇਤਰਾਜ਼ ਜਤਾਇਆ। ਤੁਸੀਂ ਅੰਮ੍ਰਿਤਸਰ ਸਾਹਿਬ 'ਚ ਜਹਾਜ਼ ਉਤਰਨ ਦਿੱਤੇ, ਨੌਜਵਾਨ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸਨ, ਹੱਥਾਂ ਵਿੱਚ ਹੱਥਕੜੀਆਂ ਲੱਗੀਆਂ ਸੀ, ਪੈਰਾਂ ਵਿੱਚ ਬੇੜੀਆਂ ਲੱਗੀਆਂ ਸੀ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਤੁਹਾਡੀ ਪੁਲਿਸ ਏਜੰਸੀ ਜਿਹੜੀਆਂ ਨੇ, ਇਹਨਾਂ ਨੇ ਕਿੰਨੇ ਕੁ ਟਰੈਵਲ ਏਜੰਟ ਅਜੇ ਤੱਕ ਫੜੇ ਨੇ? ਕੀ ਤੁਸੀਂ ਅਸ਼ੋਰੈਂਸ ਦੋਗੇ on the floor of the house ਕਿ ਜਿੰਨੇ ਬੰਦਿਆਂ ਨੇ ਨਜਾਇਜ਼ ਡੰਕੀ ਰੂਟ ਥਾਣੀ ਬੱਚੇ ਘੱਲੇ ਨੇ, ਉਹਨਾਂ ਦੇ ਅਸੀਂ ਕੇਸ ਰਜਿਸਟਰ ਕਰਕੇ ਉਹਨਾਂ ਦੇ ਪੈਸੇ ਵਾਪਸ ਦਵਾਵਾਂਗੇ? ਕੀ ਗਵਰਨਮੈਂਟ ਆਫ ਪੰਜਾਬ ਨੇ ਕੋਈ ਰੀਹੈਬਿਲਿਟੇਸ਼ਨ ਪੈਕੇਜ ਲਿਆਂਦਾ ਉਹਨਾਂ ਵਾਸਤੇ? ਸਾਨੂੰ ਕਿਰਪਾ ਕਰਕੇ ਉਹ ਦੱਸੋ। There is nothing in the Governor's address on this. ਸੋ ਮੈਂ ਇੱਕ ਤੁਹਾਡੇ ਸਾਹਮਣੇ ਇਹ ਵੀ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਡਿਪੋਰਟੀਜ਼ ਦੀ। ਮੈਡੀਕਲ ਕਾਲਜਸ ਦੀ ਗੱਲ ਹੋਈ ਹੈ ਸਰ, ਮੈਡੀਕਲ।
ਤੁਹਾਡੀ ਮੈਂ ਗੱਲ ਦਾ ਜਵਾਬ ਦੇਣ ਲੱਗਾ।
Why does he want to?
ਸੁਣ ਲਓ
ਸਰ, ਸੁਣ ਲਓ, ਸੁਣ ਲਓ।
Sir,
ਸੁਣ ਲਓ, ਸੁਣ ਲਓ,
ਸੁਣ ਲਓ, ਸੁਣ ਲਓ ਪਹਿਲਾਂ।
ਜਦੋਂ ਇਹਨਾਂ ਨੂੰ ਟਾਈਮ ਮਿਲਿਆ,
ਸੁਣ, ਕੋਈ ਨਹੀਂ, ਸੁਣ ਲਓ।
ਸਰ ਜੀ, ਸੁਣ ਲਓ ਪਹਿਲਾਂ।
ਜਦੋਂ ਤੁਹਾਨੂੰ ਟਾਈਮ ਮਿਲਣਾ।
ਹਾਂਜੀ ਧਾਲੀਵਾਲ ਸਾਹਿਬ, ਬੋਲੋ
ਮੁੱਖ ਮੰਤਰੀ ਖੁਦ ਏਅਰਪੋਰਟ ਤੇ ਗਿਆ।
ਬੋਲੋ।
ਸਰ ਜੀ, ਮੁੱਖ ਮੰਤਰੀ ਸਾਹਿਬ ਖੁਦ ਏਅਰਪੋਰਟ ਤੇ ਗਏ, ਅਸੀਂ ਗਏ, ਤਿੰਨੀ ਵਾਰ ਅਸੀਂ ਗਏ। ਸਰ, ਤੁਸੀਂ ਕਿੱਥੇ ਸੀ? ਤੁਸੀਂ ਕਿੱਥੇ ਸੀ, ਦੱਸੋ? ਮੁੱਖ ਮੰਤਰੀ ਗਏ ਏਅਰਪੋਰਟ ਤੇ, ਮੁੱਖ ਮੰਤਰੀ ਏਅਰਪੋਰਟ ਤੇ ਗਿਆ।
ਚੇਅਰ ਨੋਟਿਸ ਕੀਤਾ ਜਾਵੇ। ਮੰਤਰੀ ਜੀ, ਚੇਅਰ ਨੋਟਿਸ ਕਰੋ।
ਸਰ ਜੀ, ਅਸੀਂ ਆਪ ਗਏ, ਦੇ ਕੇ ਆਏ ਸਰ ਜੀ, ਵਿਦੇਸ਼ ਮੰਤਰਾਲੇ ਨੂੰ ਲੈਟਰ ਲਿਖੀ ਹੈ, ਹੋਮ ਮਿਨਿਸਟਰੀ ਨੂੰ ਲੈਟਰ ਲਿਖੀ, ਤੁਸੀਂ ਓਦਾਂ ਬੋਲੀ ਜਾਂਦੇ ਹੋ।
ਧਾਲੀਵਾਲ ਸਾਹਿਬ, ਚੇਅਰ ਨੋਟਿਸ ਕਰੋ। ਚੇਅਰ ਨੋਟਿਸ ਕਰੋ। ਠੀਕ ਹੈ, ਤੁਹਾਡੀ ਆ ਗਈ ਗੱਲ, ਗੱਲ ਆ ਗਈ, ਬੈਠੋ।
ਸਰ, ਇੱਕ ਜੂਨੀਅਰ ਸਰ,
ਦੇਖੋ, ਇੱਕ ਮਿੰਟ ਜੂਨੀਅਰ ਜੀ, ਸਰਕਾਰ ਦੇ ਮਾਣਯੋਗ ਮੰਤਰੀ ਕਿਸੇ ਵੀ ਸਮੇਂ ਖੜੇ ਹੋ ਕੇ ਬੋਲ ਸਕਦੇ ਆ। ਬੈਠੋ ਬਾਜਵਾ ਜੀ, ਪਲੀਜ਼ ਬੈਠੋ।
ਸਰ ਇੱਕ ਮਿੰਟ, ਇੱਕ ਮਿੰਟ, ਆਓ, ਇੱਕ ਮਿੰਟ ਬੇਟਾ, ਕੋਈ sir, point of order, with the permission of the chair only then he can speak.
ਦਾਦਾ ਯੈਸ, ਬੈਠੋ ਜੀ। Yes, that's what I'm allowing.
ਇੱਕ ਚਲੋ ਸਰ, ਹਾਂ,
ਬੈਠੋ ਜੀ, ਹੁਣ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ।
ਸਾਹਿਬ, ਐਮਪੀ ਨੇ
ਸਰ, ਮੇਰੀ ਇੱਕ ਬੇਨਤੀ
ਹਾਂਜੀ ਧਾਲੀਵਾਲ ਸਾਹਿਬ,
ਸਮਾਂ ਚਲਾਇਆ, ਜਿਹੜਾ ਮਹਿਕਮਾ ਸੈਂਟਰ ਦਾ, ਜਿਹੜਾ ਕੰਮ ਸੈਂਟਰ ਨੇ ਕਰਨਾ, ਉਹ ਪੰਜਾਬ ਸਰਕਾਰ ਤੇ ਸੁੱਟੀ ਜਾਂਦੇ।
ਸੁਣੋ ਸਰ। ਮੈਂ ਤੇ ਨਿਰੀਆਂ ਚਿੱਠੀਆਂ
ਚਲੋ ਬੈਠ,
ਇਹਦੀ ਕੀ ਵਜ੍ਹਾ?
ਪੁੱਛ ਰਿਹਾ, ਕੋਈ
ਠੀਕ,
ਵਿਦੇਸ਼ ਮੰਤਰਾਲਾ।
ਚਿੱਠੀ ਲਿਖੀ।
ਆ ਜਾਓ, ਆ ਜਾਓ ਜੀ।
ਚਲੋ ਛੱਡੋ।
ਜੀ ਬਾਜਵਾ ਸਾਹਿਬ, ਬਾਜਵਾ ਸਾਹਿਬ ਜੀ,
ਅੱਛਾ ਚਲੋ, ਹੁਣ ਅਗਲੀ ਗੱਲ ਮੈਡੀਕਲ ਕਾਲਜ ਦੀ ਆ। ਤੁਹਾਡੀ ਗਵਰਨਮੈਂਟ ਦੀ ਗਾਰੰਟੀ ਸੀ ਸਰ, 16 ਮੈਡੀਕਲ ਕਾਲਜ ਖੋਲਾਂਗੇ।
ਤੁਹਾਡਾ ਸਮਾਂ ਹੋ ਗਿਆ, ਬੋਲੋ ਜੀ।
ਉਹ ਨਹੀਂ ਸਰ, ਤੁਸੀਂ 2 ਮਿੰਟ ਗੱਲ ਸੁਣ ਕੇ ਕੋਈ ਰਾਜ਼ੀ ਨਹੀਂ।
ਚਲੋ ਪਲੀਜ਼ ਬੋਲੋ, ਬੋਲੋ ਜੀ, ਬੋਲੋ ਬੋਲੋ।
ਹੁਣ ਸਰ 16 ਮੈਡੀਕਲ ਕਾਲਜ ਦੇਣੇ ਸੀ, ਤੀਜਾ ਸਾਲ ਹੋ ਗਿਆ, ਪਹਿਲੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਜੇ, ਉਹ ਵੀ ਭਗਤ ਸਿੰਘ ਹੋਣਾਂ ਦੇ ਪਿੰਡ ਰੱਖਿਆ। ਨਹੀਂ ਤੇ ਹਰ ਤਿੰਨ ਮੈਡੀਕਲ ਕਾਲਜਸ ਦਾ ਨੀਂਹ ਪੱਥਰ ਨਹੀਂ ਹੁਣ ਤੱਕ ਮੁਕੰਮਲ ਹੋ ਜਾਣੇ ਚਾਹੀਦੇ ਸੀ। ਪਹਿਲਾ ਨੀਂਹ ਪੱਥਰ ਰੱਖਿਆ, ਇਹ ਵੀ ਪਤਾ ਨਹੀਂ ਨੇਪਰੇ ਚੜ੍ਹਨਾ ਕਿ ਨਹੀਂ ਚੜ੍ਹਨਾ। ਇੰਨੇ ਪਤਾ ਨਹੀਂ ਕਿੰਨੇ ਕੁ ਪੱਥਰ ਇਹਦੇ ਨਾਲ ਦੇ ਰੱਖੇ ਨੇ। ਇੱਕ ਪੱਥਰ ਤੇ ਸਾਡਾ ਸੁਰਗਵਾਸੀ ਭਰਾ ਗੁਰਪ੍ਰੀਤ ਗੋਗੀ ਨੇ ਆਪਣੇ ਹੱਥੀਂ ਤੋੜਿਆ ਸੀ। ਆਪਣੇ ਹਲਕੇ ਵਿੱਚ ਤੁਹਾਡੇ ਐਮਐਲਏ ਨੇ, ਸੁਰਗਵਾਸੀ ਗੁਰਪ੍ਰੀਤ ਸਿੰਘ ਨੇ ਲੱਗਾ ਹੋਇਆ ਬੁੱਢੇ ਨਾਲੇ ਦਾ ਆਪ ਪੱਥਰ ਭੰਨਿਆ ਸੀ। ਇਹ ਪਤਾ ਨਹੀਂ ਕਿੰਨੇ ਕੁ ਟੁੱਟਣੇ ਆ ਜੀ। ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹੁੰਦਾ ਸਰ, ਇਹ ਸਾਰੇ ਤੁਹਾਡੇ ਇਹਦੇ ਵਿੱਚ ਕੋਈ ਪੈਸਿਆਂ ਦੀ ਪ੍ਰੋਵੀਜ਼ਨ ਹੈ ਨਹੀਂ। ਆ ਮੈਂ ਤੁਹਾਨੂੰ ਆ ਗਵਰਨਰ ਸਾਹਿਬ ਦੇ ਐਡਰੈਸ ਤੇ ਆ ਤੁਹਾਨੂੰ ਹੈਲਥ ਦਾ ਦੱਸਣਾ, there is no provision for medical, ਕਿਤੇ ਇੱਥੇ ਪੈਸਾ ਹੀ ਕੋਈ ਨਹੀਂ ਰੱਖਿਆ ਜੀ ਇਹਨਾਂ ਨੇ, ਕੋਈ ਇਹਦੇ ਵਿੱਚ ਪ੍ਰੋਵੀਜ਼ਨ ਹੀ ਹੈ ਨਹੀਂ ਜੀ ਪੈਸਿਆਂ ਦਾ। ਜਿਹੜੇ ਤਿੰਨ ਆਏ ਨੇ, ਜਿਹਦੇ ਵਿੱਚ ਕਪੂਰਥਲੇ ਆ, ਮਲੇਰਕੋਟਲੇ ਹੈ, ਇੱਕ ਹੋਰ ਹੈ ਜੀ, ਉਹ ਤੇ ਸੈਂਟਰ ਦੇ ਪੈਸਿਆਂ ਤੋਂ ਬਣ ਰਿਹਾ ਜੀ। They have nothing to show. ਸੋ ਇਹ ਮੈਂ ਤੁਹਾਨੂੰ ਆ ਹੁਣ ਅਸੀਂ ਸਰ ਗੱਲ ਕਰਨਾ ਚਾਹੁੰਦੇ ਹਾਂ। ਹੁਣ ਬੜੀ ਵਾਰ ਇੱਥੇ ਗੱਲ ਜ਼ਿਕਰ ਹੋਇਆ ਸਾਡੇ ਆ, ਵੇਖੋ ਕਿੰਨੇ ਕਾਹਲੇ ਨੇ ਕਿ ਛੇਤੀ ਹਟਣ ਨੇ।
ਆਪਣਾ ਇੱਕ ਮਿੰਟ ਬਾਜਵਾ ਜੀ। ਜੀ ਮੰਤਰੀ ਜੀ, ਹਾਂਜੀ।
ਹਾਂਜੀ
ਪਹਿਲਾਂ ਤਾਂ ਬਾਜਵਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਨੇ ਪਿਛਲੇ ਸੈਸ਼ਨ ਦੇ ਵਿੱਚ ਇੱਕ ਸਵਾਲ ਚੁੱਕਿਆ ਸੀ ਕਿ ਮੇਰਾ ਜਿਹੜਾ ਆਕਸੀਜਨ ਪਲਾਂਟ ਹੈ, ਉਹ ਕਾਂਗਰਸ ਵੇਲੇ ਦਾ ਸੀਗਾ ਜੀ। ਉਹ 20 ਦੇ ਵਿੱਚ ਇਹਨਾਂ ਨੇ ਐਮਪੀ ਲੈਡ ਚੋਂ ਫੰਡ ਦਿੱਤੇ ਸੀ। ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਹੈਗਾ ਨਾ criticism, it should be constructive. ਪਹਿਲਾਂ ਤਾਂ ਇਹ ਹਾਊਸ ਨੂੰ ਦੱਸ ਦੇਣ ਵੀ ਇਹਨਾਂ ਦਾ ਆਕਸੀਜਨ ਪਲਾਂਟ ਚੱਲ ਗਿਆ ਕਿ ਨਹੀਂ ਚੱਲ ਗਿਆ, ਜਿਹੜਾ 2020 ਤੋਂ ਨਹੀਂ ਚੱਲਿਆ ਸੀ, ਦੋ ਉਹਨਾਂ ਦੇ ਮੁੱਖ ਮੰਤਰੀ ਲੱਗ ਗਏ। ਦੱਸ ਦੇਣ, ਸੱਚ ਦੱਸ ਦੇਣ।
ਬਾਜਵਾ ਜੀ।
ਫਿਰ ਮੈਂ ਮੈਡੀਕਲ ਕਾਲਜ ਦੀ ਗੱਲ ਕਰਾਂਗਾ।
ਤੁਹਾਨੂੰ ਦੱਸਦਾ, ਬਹਿ ਜਾਓ।
ਜੀ।
ਹਾਂ ਸਰ, ਹੁਣ ਅਗਲੀ ਗੱਲ ਆ ਵੇਖੋ, ਇਹ ਡਿਸਰਪਟ ਕਰਦੇ ਨੇ ਹਰ ਗੱਲ। ਮੈਂ ਕਰਪਸ਼ਨ ਚਾਰਜੇਸ ਦੀ ਸਰ ਗੱਲ ਕਰਨਾ ਚਾਹੁੰਦਾ। ਇਹ ਸਰਕਾਰ ਆਈ ਸੀ ਇਮਾਨਦਾਰੀ ਤੇ ਗੱਲ ਕਿ ਅਸੀਂ ਇੱਥੋਂ ਦਾ ਵਾਤਾਵਰਣ ਬਦਲਾਂਗੇ, ਸਾਫ ਸੁਥਰੀ, ਵੀਵੀਆਈਪੀ ਕਲਚਰ ਹਟਾ ਦਾਂ। ਜਿਹਨੂੰ ਸਿਕਿਉਰਿਟੀ ਚਾਹੀਦੀ ਹੈ, ਰਾਣਾ ਜੀ ਦਾ ਬੇਟਾ ਬੋਲ ਰਿਹਾ ਸੀ, ਸਿਕਿਉਰਿਟੀ ਦਾ ਜ਼ਿਕਰ ਕਰ ਰਿਹਾ ਸੀ, ਉਦੋਂ ਮਾਨ ਸਾਹਿਬ ਕਹਿੰਦੇ ਜਿਹਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲ੍ਹ ਲਓ। ਹੁਣ ਉਹੀ ਸੀਐਮ ਸਾਹਿਬ ਕੋਲ 1100 ਬੰਦਾ, ਚਾਰ ਬੰਦਿਆਂ ਨੂੰ ਗਾਰਡ ਕਰਨ ਵਾਸਤੇ, ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਗਾਰਡ ਕਰਨ ਵਾਸਤੇ 1100 ਪੁਲਿਸ ਦਾ ਅਫਸਰ ਲੱਗਾ। ਸਾਰੇ ਜ਼ਿਲ੍ਹੇ ਮੋਹਾਲੀ 'ਚ 1200 ਹੈ। 25 ਲੱਖ ਬੰਦੇ ਵਾਸਤੇ 1200, ਚੀਫ ਮਿਨਿਸਟਰ ਦੇ ਚਾਰ ਮੈਂਬਰਾਂ ਵਾਸਤੇ 1100। ਜਿਹੜਾ ਇਹਨਾਂ ਦਾ ਲੀਡਰ ਵੈਗਨਾਰ ਚ ਆਂਦਾ ਸੀ, ਉਹ ਲੈਂਡ ਕਰੂਜ਼ਰ ਚ ਆਂਦਾ। ਜਿੱਥੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਛੋਟੇ ਛੋਟੇ ਕਮਰਿਆਂ 'ਚ ਗੁਜ਼ਾਰਾ ਕਰਨ ਵਾਲੀ ਜਮਾਤ ਹੈ, ਅੱਜ ਪੰਜ ਸਰਕਾਰੀ ਕੋਠੀਆਂ ਸਪੀਕਰ ਸਾਹਿਬ, ਪੰਜ ਸਰਕਾਰੀ। ਤੇ ਕੈਪਟਨ ਅਮਰਿੰਦਰ ਸਿੰਘ 102 ਗੱਡੀਆਂ ਦੇ ਕਾਫਲੇ ਜਾਂਦਾ ਸੀ, ਤੁਹਾਡੇ ਸੀਐਮ ਸਾਹਿਬ 123 ਦੇ ਕਾਫਲੇ ਜਾਂਦੇ। ਇਹ ਵੀਵੀਆਈਪੀ ਕਲਚਰ ਹਟਾਉਣ ਲੱਗੇ ਨੇ। ਫੇਰ ਕਰਪਸ਼ਨ ਦੀ ਗੱਲ ਕਰ ਲਈਏ, ਭਾਰਤ ਭੂਸ਼ਣ ਆਸ਼ੂ ਤੇ ਵੈਂਡੇਟਾ ਕੀਤਾ, ਸ਼ਾਮ ਸੁੰਦਰ ਅਰੋੜੇ ਤੇ ਵੈਂਡੇਟਾ ਕੀਤਾ, ਦੋਨਾਂ ਦੇ ਕੇਸਸ ਚੁੱਕ ਕੇ ਹਾਈ ਕੋਰਟ ਨੇ ਮੂੰਹ ਤੇ ਮਾਰੇ ਜੀ। ਜਿਹੜੇ ਤੁਹਾਡੇ ਮੰਤਰੀਆਂ ਦੇ ਖਿਲਾਫ ਕੇਸਸ ਨੇ, ਤੁਹਾਡੇ ਐਮਐਲਏ ਦੇ ਖਿਲਾਫ ਕੇਸਸ ਨੇ, ਤੁਹਾਡੇ ਸੀਐਮਓ ਦੇ ਖਿਲਾਫ ਕੇਸਸ ਨੇ, ਕਿਤੇ ਉਹਨਾਂ ਦੇ ਵੀ ਕੋਈ ਕਿਤੇ ਸਾਨੂੰ ਥੋੜਾ ਜਿਹਾ ਚਾਨਣਾ ਦਵਾ ਦਿਓ। ਕਈ ਵੀਡੀਓ ਬਣਾਏ ਸੀ ਮਾਨ ਸਾਹਿਬ ਨੇ, ਉਹ ਵੀਡੀਓ ਉਸ ਤੋਂ ਬਾਅਦ ਲੀਕ ਹੀ ਨਹੀਂ ਹੋਇਆ, ਪਤਾ ਹੀ ਨਹੀਂ ਲੱਗਾ ਗਿਆ ਕਿੱਧਰ ਨੂੰ। ਸੋ ਕਹਿਣ ਦਾ ਮਕਸਦ ਇਹ ਸੀ, your government has failed on every single count. There is nothing to show. I felt sorry that a very distinguished governor, ਇੱਕ ਹੋਮ ਮਿਨਿਸਟਰ ਰਹੇ ਰਾਜਸਥਾਨ ਦੇ, ਉਹਨਾਂ ਦੇ ਹੱਥ 'ਚ ਇੱਕ ਝੂਠ ਦਾ ਪਲੰਦਾ ਫੜ ਕੇ ਵਿਚਾਰੇ, ਮੈਨੂੰ ਨਹੀਂ ਸਮਝ ਆਈ ਉਹਨਾਂ ਪੜ੍ਹ ਕਿਸ ਤਰ੍ਹਾਂ ਲਿਆ। ਹਾਂ, ਕੁਝ ਇੱਥੇ ਕੋਈ ਚੀਜ਼ ਦੇਣ ਨੂੰ, ਦੱਸਣ ਨੂੰ, ਵਿਖਾਣ ਨੂੰ ਕੁਝ ਹੈ ਨਹੀਂ ਗਵਰਨਮੈਂਟ ਦੇ ਕੋਲ ਜੀ। ਮੈਂ ਇੱਕ ਸਰ ਇੱਥੇ ਇਹਦੇ ਨਾਲ ਨਾਲ ਸਖਤ ਇਤਰਾਜ਼ ਕਰਨਾ, ਜਿਹੜਾ ਹੋਮ ਮਿਨਿਸਟਰ ਸਾਹਿਬ ਨੇ 2 ਦਿਨ ਪਹਿਲੇ ਇੱਕ ਸਟੇਟਮੈਂਟ ਦਿੱਤੀ ਹੈ ਪਾਰਲੀਮੈਂਟ ਦੇ ਵਿੱਚ, ਜਿੱਥੇ ਉਹਨਾਂ ਕਿਸੇ ਦਾ ਜ਼ਿਕਰ ਕੀਤਾ ਕਿ ਕੋਈ ਹੋਰ ਬੰਦਾ ਕੁਝ ਬਣਨਾ ਚਾਹੁੰਦਾ ਸੀ। ਇਹ ਵੀ ਉਹਨਾਂ ਕਿਹਾ ਕਿ ਮੇਰੀ ਸਰਕਾਰ ਨਹੀਂ ਸੀ ਤਾਂ ਵੀ ਅਸੀਂ ਉਹਨੂੰ ਡਿਬਰੂਗੜ੍ਹ ਪਹੁੰਚਾ ਦਿੱਤਾ। ਤੇ ਨਾਲ ਇਹ ਗੱਲ ਕਹੀ ਕਿ ਉਹ ਹੁਣ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ ਫਿਰਦਾ। ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ, ਗੁਟਕਾ ਸਾਹਿਬ ਤੋਂ ਪਾਠ ਤੇ ਹੋ ਸਕਦਾ ਹੈ, ਜੇਲ੍ਹ ਦੇ ਕਿਸੇ ਸੈੱਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਬਿਨਾਂ ਪ੍ਰਕਾਸ਼ ਤੋਂ ਵੀ ਉਹਦੇ ਤੋਂ ਪਾਠ ਹੋ ਸਕਦਾ ਹੈ।
ਇਹ ਚੀਜ਼ ਦਾ ਹਾਊਸ ਨੂੰ ਸੰਗਿਆਨ ਲੈਣ ਦੀ ਲੋੜ। If somebody does not know the religious beliefs of a community, he should not speak on it. ਇਹ ਇਤਰਾਜ਼ਯੋਗ ਗੱਲ ਹੈ। ਇਹਦਾ ਨਿੰਦਾ ਪ੍ਰਸਤਾਵ ਮੈਂ ਚਾਹੁੰਦਾ ਇੱਥੇ ਪੇਸ਼ ਕੀਤਾ ਜਾਏ ਤੇ ਇਹਦੇ ਤੇ ਹਾਊਸ ਇਹਦਾ ਸੰਗਿਆਨ ਲਏ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਗੁਰੂ ਗ੍ਰੰਥ ਸਾਹਿਬ ਕੋਈ ਸੈੱਲ ਦੇ ਵਿੱਚ, ਕਿਸੇ ਜੇਲ੍ਹ ਦੇ ਸੈੱਲ 'ਚ ਤਾਂ ਨਹੀਂ ਪੜ੍ਹਿਆ ਜਾ ਸਕਦਾ। ਇਸ ਦੇ ਨਾਲ ਨਾਲ ਸਰ, ਚੀਫ ਮਿਨਿਸਟਰ ਸਾਹਿਬ ਡੀਲਿਮਿਟੇਸ਼ਨ ਦੀ ਉੱਥੇ ਮੀਟਿੰਗ 'ਚ ਗਏ ਨੇ। We want ਕਿ ਇੱਥੇ ਬਕਾਇਦਾ ਤੌਰ ਆ ਕੇ ਦੱਸਣ, ਤੁਹਾਡੀ ਜਿਹੜੀ ਸਦਰਨ ਚੀਫ ਮਿਨਿਸਟਰਸ ਨਾਲ, ਲੀਡਰਸ ਨਾਲ ਗੱਲ ਹੋਈ ਹੈ, ਉਹ ਕੀ ਹੋਈ ਹੈ, ਇਹਦੇ ਤੇ ਚਰਚਾ ਹੋਏ, ਕਿਉਂਕਿ ਇਹ ਪੰਜਾਬ ਦੀ ਹੋਂਦ ਖਤਮ ਕਰਨ ਦਾ ਭਾਜਪਾ ਦਾ ਇੱਕ ਸ਼ੜਯੰਤਰ ਸਾਰੇ ਦੇਸ਼ ਦੇ ਵਿੱਚ। ਜਿੱਥੇ ਲੋਕ ਕੋਈ ਆਪਣੀ ਆਬਾਦੀ ਤੇ ਕੰਟਰੋਲ ਕਰਦੇ ਨੇ, ਉਹਨਾਂ ਬੰਦਿਆਂ ਨੂੰ ਸਜ਼ਾ ਦੇਣ ਦੀ ਤਿਆਰੀ 'ਚ ਨੇ। ਜਿੱਥੇ 10-10, 15-15 ਇੱਕ ਘਰ ਦੇ ਵਿੱਚ ਜੰਮਦੇ ਨੇ, ਉਹਨਾਂ ਦੀ ਹੋਰ ਤਾਕਤ ਵਧਾਉਣ ਦੀ ਗੱਲ ਕਰਦੇ। ਆ ਪੰਜਾਬ ਵੇਖੋ, ਕਿੱਥੇ ਮਹਾਰਾਜਾ ਰਣਜੀਤ ਸਿੰਘ ਪਾਰਟੀਸ਼ਨ ਤੋਂ ਪਿੱਛੇ। ਸਰ, ਜੇ ਸਾਡੇ ਵਿੱਚੋਂ ਪਾਕਿਸਤਾਨ ਪੰਜਾਬ ਚੋਂ ਨਾ ਬਣਦਾ ਤੇ ਬੰਗਾਲ ਵਿੱਚੋਂ ਬੰਗਲਾਦੇਸ਼ ਨਾ ਬਣਦਾ, ਦੋਨਾਂ ਕੋਲ 2-200 ਸੀਟ ਹੁੰਦੀ, ਅੱਜ ਰਾਜ ਤੁਹਾਡਾ ਹੁੰਦਾ। ਅਸੀਂ ਤੇ ਦੇਸ਼ ਵਾਸਤੇ ਮਹਾਨ ਕੁਰਬਾਨੀਆਂ ਕੀਤੀਆਂ, ਗਲ ਦੇ ਵਿੱਚ ਫਾਂਸੀ ਦੇ ਫੰਦੇ ਹੱਸਦੇ ਹੋਏ ਚੁੰਮ ਕੇ ਪਾਏ, ਤੇ ਅੱਜ ਸਾਡੀ ਹੋਂਦ ਖਤਮ ਕਰਨ ਦੀ ਖੇਡ ਆ ਗਈ। ਦਸਤਾਰ ਨੂੰ ਖਤਮ ਕਰ ਰਹੇ, ਤੁਹਾਡੀ ਮਾਂ ਬੋਲੀ ਨੂੰ ਖਤਮ ਕਰ ਰਹੇ, ਤੁਹਾਡੇ ਪਹਿਰਾਵੇ ਨੂੰ ਖਤਮ ਕਰ ਰਹੇ, ਤੁਹਾਡੀ ਇੰਡੀਅਨ ਆਰਮੀ ਦੀ ਭਰਤੀ ਬੰਦ, ਕਿਸਾਨਾਂ ਨੂੰ ਕੁਝ ਐਗਰੀਕਲਚਰ ਦੀ ਡਿਵਰਸਿਫਿਕੇਸ਼ਨ ਵਾਸਤੇ ਕੁਝ ਚੁਆਨੀ ਨਹੀਂ ਦੇ ਰਹੇ, ਆਰਡੀਐਫ ਦੇ ਪੈਸੇ ਸਾਡੇ ਰੋਕ ਕੇ ਰੱਖੇ ਨੇ। ਸਾਨੂੰ ਸਾਰੇ ਪੰਜਾਬੀਆਂ ਨੂੰ ਇਕਮੁੱਠ ਹੋਣਾ ਪਏਗਾ। ਰਾਹ ਸਾਡੇ ਕੋਲ ਬਿਲਕੁਲ ਛੋਟਾ ਜਿਹਾ ਹੀ ਗਿਆ ਜੀ। ਇੱਥੇ ਵੀ ਅਸੀਂ ਘੱਟ ਗਿਣਤੀ ਚ ਹੋ ਰਹੇ। We will have to fight it together. ਮੈਂ ਤਾਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਉਹਨਾਂ ਮੁੱਦਿਆਂ ਤੇ ਆਈਏ ਜਿੱਥੇ ਪੰਜਾਬ ਦੀ ਏਕਤਾ ਦੀ ਲੋੜ। ਸੋ ਇੰਨਾ ਹੀ ਕਹਿੰਦਾ ਹੋਇਆ, ਮੈਂ ਗਵਰਨਰ ਸਾਹਿਬ ਦਾ ਜਿਹੜਾ ਭਾਸ਼ਣ ਹੈ ਜਾਂ ਉਹਨਾਂ ਦਾ ਜਿਹੜਾ ਐਡਰੈਸ ਹੈ, ਉਹਨੂੰ ਕੰਪਲੀਟਲੀ ਅਪੋਜ਼ ਕਰਨਾ। There is nothing for Punjab in that. ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ।